ਤੁਸੀਂ ਦੇਖ ਰਹੇ ਹੋ Time TV Punjabi ਤੋਂ ਲਾਈਵ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ, ਜੋ ਕਿ ਹੜ੍ਹ ਪ੍ਰਭਾਵਿਤ ਇਲਾਕਿਆਂ ਤੋਂ ਤੁਹਾਨੂੰ ਲਾਈਵ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ। ਜਦੋਂ ਤੁਸੀਂ ਚਾਰੋਂ ਪਾਸੋਂ ਪਾਣੀ ਦੇਖ ਸਕਦੇ ਹੋ, ਕਿੰਨੀ ਮਾਤਰਾ ਵਿੱਚ ਇਸ ਇਲਾਕਿਆਂ ਵਿੱਚ ਤਬਾਹੀ ਮਚਾ ਰਿਹਾ ਹੈ। ਇਹ ਤਸਵੀਰਾਂ ਤੁਹਾਨੂੰ ਹੜ੍ਹ ਪ੍ਰਭਾਵਿਤ ਇਲਾਕਿਆਂ ਤੋਂ ਲਾਈਵ ਦਿਖਾਈਆਂ ਜਾ ਰਹੀਆਂ ਨੇ, ਜਿੱਥੋਂ ਦੇ ਹਾਲਾਤ ਬਹੁਤ ਹੀ ਨਾਜ਼ੁਕ ਬਣ ਚੁੱਕੇ ਨੇ। ਲੋਕ ਜਿਹੜੇ ਨੇ ਇੱਥੋਂ ਦੇ ਬਹੁਤ ਹੀ ਬੁਰੀ ਹਾਲਤ ਵਿੱਚ ਫਸੇ ਹੋਏ ਨੇ, ਘਰਾਂ ਵਿੱਚ ਪਾਣੀ ਪੈ ਚੁੱਕਿਆ ਹੈ। ਸੋ ਇੱਕ ਵਾਰ ਫਿਰ ਤੋਂ ਤੁਹਾਨੂੰ ਦੱਸ ਦਈਏ ਕਿ Time TV Punjabi ਤੋਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਇਹ ਉਹ ਤਸਵੀਰਾਂ ਨੇ ਜੋ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਪਾਣੀ ਦੀ ਪੱਧਰ ਵਧਣ ਕਾਰਨ ਕਾਫੀ ਨੁਕਸਾਨ ਹੋ ਚੁੱਕਿਆ ਹੈ। ਘਰਾਂ 'ਚ ਬਹੁਤ ਜ਼ਿਆਦਾ ਤਬਾਹੀ ਦਾ ਮੰਜ਼ਰ ਹੈ। ਜੇ ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਫਸਲਾਂ ਬਰਬਾਦ ਹੋ ਚੁੱਕੀਆਂ ਨੇ, ਤਾਂ ਲੋਕਾਂ ਦਾ ਰਹਿਣਾ ਇੱਥੇ ਮੁਸ਼ਕਲ ਹੋ ਚੁੱਕਿਆ ਹੈ। ਘਰਾਂ ਵਿੱਚ ਪਾਣੀ ਜਾ ਚੁੱਕਿਆ ਹੈ। ਜਿਹੜੇ ਲੋਕ ਛੱਤਾਂ ਉੱਪਰ ਬੈਠੇ ਸੀ, ਉਹਨਾਂ ਦੀ ਹਾਲਤ ਵੀ ਬਹੁਤ ਮਾੜੀ ਹੋ ਚੁੱਕੀ ਹੈ, ਕਿਉਂਕਿ ਲਗਾਤਾਰ ਬਾਰਿਸ਼ ਦਾ ਮਾਹੌਲ ਬਣਿਆ ਹੋਇਆ ਹੈ।
ਸੋ ਹੁਣ ਤੁਹਾਨੂੰ ਦਿਖਾਵਾਂਗੇ ਕਿ ਘਰਾਂ ਵਿੱਚ ਕਿਸ ਤਰ੍ਹਾਂ ਪਾਣੀ ਜਾ ਚੁੱਕਿਆ ਹੈ। ਘਰਾਂ ਵਿੱਚ ਜਿਹੜਾ ਸਮਾਨ ਹੈ, ਉਹ ਪੂਰੀ ਤਰ੍ਹਾਂ ਭਿੱਜ ਚੁੱਕਿਆ ਹੈ। ਇਹ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਹੜ੍ਹ ਆਉਣ ਕਾਰਨ ਕਾਫੀ ਜ਼ਿਆਦਾ ਨੁਕਸਾਨ ਹੋ ਚੁੱਕਿਆ ਹੈ। ਸੋ ਲੋਕ ਜਿਹੜੇ ਨੇ ਬੇਘਰ ਹੋ ਚੁੱਕੇ ਨੇ। ਜੇ ਅੱਜ ਗੱਲ ਕਰੀਏ ਪਾਣੀ ਦੇ ਪੱਧਰ ਦੀ, ਤਾਂ ਹਾਲੇ ਵੀ ਜੋ ਹੈ ਪਾਣੀ ਦਾ ਪੱਧਰ ਵੱਧਦਾ ਜਾ ਰਿਹਾ ਹੈ। ਸੋ ਲੋਕਾਂ ਲਈ ਡਰ ਦਾ ਮਾਹੌਲ ਬਣਿਆ ਹੋਇਆ ਹੈ। ਇਹ ਤੁਸੀਂ ਸਾਹਮਣੇ ਦੇਖ ਸਕਦੇ ਹੋ, ਜੋ ਢਾਣੀ ਹੈ ਚਾਰੋਂ ਪਾਸੋਂ ਪਾਣੀ ਨਾਲ ਘਿਰੀ ਹੋਈ ਹੈ ਤੇ ਲੋਕ ਆਉਣ ਜਾਣ, ਜੋ ਲੋਕ ਛੱਤਾਂ ਉੱਪਰ ਬੈਠੇ ਨੇ, ਉਹਨਾਂ ਨੂੰ ਆਉਣ ਜਾਣ 'ਚ ਬਹੁਤ ਦਿੱਕਤ ਹੋ ਰਹੀ ਹੈ। ਫੇਰ ਤੋਂ ਤੁਹਾਨੂੰ ਦੱਸ ਦਈਏ ਕਿ ਇਹ ਲਾਈਵ ਤਸਵੀਰਾਂ ਉਹਨਾਂ ਇਲਾਕਿਆਂ ਦੀਆਂ ਨੇ ਜੋ ਹੜ੍ਹ ਨਾਲ ਇਲਾਕੇ ਕਾਫੀ ਪ੍ਰਭਾਵਿਤ ਹੋ ਚੁੱਕੇ ਨੇ। ਕਾਫੀ ਦਿਨ ਹੋ ਗਏ। ਜਿਹੜੇ ਲੋਕ ਅੱਗੇ ਪਾਣੀ 'ਚ ਫਸੇ ਹੋਏ ਨੇ, ਉਹ ਆਉਣ ਜਾਣ ਲਈ ਬਹੁਤ ਹੀ ਮੁਸੀਬਤਾਂ ਦਾ ਸਾਹਮਣਾ ਕਰ ਰਹੇ ਨੇ।
ਇਹ ਲਾਈਵ ਤਸਵੀਰਾਂ ਉਹਨਾਂ ਇਲਾਕਿਆਂ ਦੀਆਂ ਨੇ ਜਿੱਥੇ ਬਹੁਤ ਜ਼ਿਆਦਾ ਪਾਣੀ ਦਾ ਪੱਧਰ ਵਧਣ ਕਾਰਨ ਕਾਫੀ ਨੁਕਸਾਨ ਹੋ ਚੁੱਕਿਆ ਹੈ। ਸੋ ਤੁਸੀਂ ਦੇਖ ਹੀ ਸਕਦੇ ਹੋ ਕਿ ਘਰਾਂ ਦੇ ਜੋ ਆਸ-ਪਾਸ ਪਾਣੀ ਬਹੁਤ ਹੀ ਜ਼ਿਆਦਾ ਦਿਖਾਈ ਦੇ ਰਿਹਾ ਹੈ। ਸੋ ਘਰਾਂ ਵਿੱਚ 1.5, 2-2 ਫੁੱਟ ਪਾਣੀ ਜਿਹੜਾ ਹੈ ਜਾ ਚੁੱਕਿਆ ਹੈ, ਤਾਂ ਲੋਕ ਜਿਹੜੇ ਨੇ ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਨੇ। ਲੋਕਾਂ ਦੇ ਰਹਿਣ ਲਈ ਇੱਥੇ ਡਰ ਦਾ ਮਾਹੌਲ ਬਣਿਆ ਹੋਇਆ ਹੈ। ਸੋ ਇਹ ਸਾਹਮਣੇ ਜੋ ਤੁਸੀਂ ਦੇਖ ਰਹੇ ਹੋ, ਕੋਈ ਬਾਈ ਬੇੜੀ ਲੈ ਕੇ ਜਾ ਰਿਹਾ ਹੈ। ਸੋ ਇਹ ਜਿੱਥੇ ਜਾ ਰਿਹਾ ਹੈ ਉਹ ਇੱਕ ਰਸਤਾ ਸੜਕ ਹੈ, ਸੜਕ ਦਾ ਰਸਤਾ ਹੈ, ਜਿੱਥੇ ਮੋਟਰਸਾਈਕਲ ਜਾਂ ਗੱਡੀਆਂ ਜਾਂਦੀਆਂ ਸੀ, ਉੱਥੇ ਅੱਜ ਬੇੜੀ ਜਾ ਰਹੀ ਹੈ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿੰਨਾ ਜ਼ਿਆਦਾ ਪਾਣੀ ਇੱਥੇ ਜੋ ਵੱਧ ਚੁੱਕਿਆ ਹੈ।
ਇੱਕ ਵਾਰ ਫਿਰ ਤੋਂ ਤੁਹਾਨੂੰ ਦੱਸ ਦਈਏ ਕਿ Time TV Punjabi ਤੋਂ ਲਾਈਵ ਦੇਖ ਰਹੇ ਹੋ ਤੁਸੀਂ। ਇਹ ਲਾਈਵ ਤਸਵੀਰਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਤੋਂ ਦਿਖਾਈਆਂ ਜਾ ਰਹੀਆਂ ਨੇ, ਜਿੱਥੇ ਕਾਫੀ ਜ਼ਿਆਦਾ ਨੁਕਸਾਨ ਹੋ ਚੁੱਕਿਆ ਹੈ। ਲੋਕ ਬੇਘਰ ਹੋ ਚੁੱਕੇ ਨੇ, ਲੋਕ ਬਹੁਤ ਪਰੇਸ਼ਾਨ ਹੋ ਰਹੇ ਨੇ। ਕਈ ਦਿੱਕਤਾਂ ਦਾ ਲੋਕਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕ ਜਿਹੜੇ ਨੇ ਘਰਾਂ ਚੋਂ ਬਾਹਰ ਜਾ ਚੁੱਕੇ ਨੇ ਉੱਚੀਆਂ ਥਾਵਾਂ ਤੇ। ਸੋ ਪਸ਼ੂਆਂ ਨੂੰ ਬਹੁਤ ਜ਼ਿਆਦਾ ਦਿੱਕਤ ਹੋ ਰਹੀ ਹੈ ਚਾਰੇ ਦੀ। ਸਾਹਮਣੇ ਤੁਸੀਂ ਦੇਖ ਹੀ ਸਕਦੇ ਹੋ ਕਿ ਕਿੰਨਾ ਜ਼ਿਆਦਾ ਪਾਣੀ ਜਿਹੜਾ ਹੈ ਕਿ ਖੇਤਾਂ 'ਚ ਭਰਿਆ ਹੋਇਆ ਹੈ।
ਲਗਭਗ 10 ਤੋਂ 12 ਦਿਨ ਹੋ ਚੁੱਕੇ ਨੇ, ਇਹ ਪਾਣੀ ਇਸ ਤਰ੍ਹਾਂ ਹੀ ਖੇਤਾਂ 'ਚ ਭਰਿਆ ਹੋਇਆ ਹੈ। ਪਾਣੀ ਦੀ ਜੋ ਕਿ ਵੱਧ ਪਾਣੀ, ਜਿਹੜਾ ਕਿ ਪਾਣੀ ਦਾ ਪੱਧਰ ਹਾਲੇ ਵੀ ਵੱਧਦਾ ਜਾ ਰਿਹਾ ਹੈ। ਘਰਾਂ ਦੇ ਹਾਲਾਤ ਬਹੁਤ ਨਾਜ਼ੁਕ ਬਣ ਚੁੱਕੇ ਨੇ। ਸੋ ਉੱਪਰੋਂ ਜਿਹੜਾ ਹੈ ਕਿ ਬਾਰਿਸ਼ ਵੀ ਬਹੁਤ ਜ਼ਿਆਦਾ ਹੋ ਰਹੀ ਹੈ। ਸੋ ਘਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ 1.5, 2-2 ਫੁੱਟ ਜਿਹੜਾ ਪਾਣੀ ਅੰਦਰ ਜਾ ਚੁੱਕਿਆ ਹੈ। Time TV ਪੰਜਾਬੀ ਤੋਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਹੜ੍ਹ ਪ੍ਰਭਾਵਿਤ ਇਲਾਕਿਆਂ ਦੀਆਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਤੋ ਚਾਰੋਂ ਪਾਸੋਂ ਪਾਣੀ ਪਾਣੀ ਨਜ਼ਰ ਆ ਰਿਹਾ ਹੈ। Time TV ਪੰਜਾਬੀ ਤੋਂ ਲਾਈਵ ਦੇਖ ਰਹੇ ਹੋ ਹੜ੍ਹ ਪ੍ਰਭਾਵਿਤ ਇਲਾਕਿਆਂ ਦੀਆਂ ਤਸਵੀਰਾਂ।
ਇਹ ਉਹ ਇਲਾਕੇ ਨੇ ਜੋ ਹਰ ਵਾਰ ਹੜ੍ਹ ਦੀ ਲਪੇਟ ਵਿੱਚ ਆ ਜਾਂਦੇ ਨੇ। ਸੋ 2023 ਦੀ ਅਗਰ ਗੱਲ ਕਰੀਏ, 2023 ਵਿੱਚ ਵੀ ਇਸ ਤਰ੍ਹਾਂ ਜਿਹੜਾ ਪਾਣੀ ਜਿਹੜਾ ਇਹਨਾਂ ਇਲਾਕਿਆਂ ਵਿੱਚ ਹੋ ਗਿਆ ਸੀ। ਸੋ ਇਸ ਵਾਰ ਫੇਰ ਤੋਂ ਇਹ ਪਾਣੀ ਪੂਰੀ ਤਬਾਹੀ ਮਚਾ ਰਿਹਾ ਹੈ। Time TV ਪੰਜਾਬੀ ਤੋਂ ਤੁਹਾਨੂੰ ਲਾਈਵ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ, ਜਿਨ੍ਹਾਂ ਇਲਾਕਿਆਂ ਵਿੱਚ ਹੜ੍ਹ ਆਉਣ ਕਾਰਨ ਕਾਫੀ ਜ਼ਿਆਦਾ ਨੁਕਸਾਨ ਹੋ ਚੁੱਕਿਆ ਹੈ। ਲੋਕ ਬੇਘਰ ਹੋ ਚੁੱਕੇ ਨੇ। ਲੋਕਾਂ ਦਾ ਜਿਹੜਾ ਰਹਿਣਾ ਹੈ ਬਹੁਤ ਮੁਸ਼ਕਲ ਹੋ ਚੁੱਕਿਆ ਹੈ। ਲੋਕ ਕਾਫੀ ਜ਼ਿਆਦਾ ਮੁਸੀਬਤਾਂ ਦਾ ਸਾਹਮਣਾ ਕਰ ਰਹੇ ਨੇ। ਸੋ ਪਸ਼ੂਆਂ ਲਈ ਜੋ ਬਹੁਤ ਹੀ ਮਾੜੇ ਹਾਲਾਤ ਹੋ ਚੁੱਕੇ ਨੇ। ਪਸ਼ੂਆਂ ਦੇ ਖਾਣ ਲਈ ਚਾਰਾ ਵੀ ਨਹੀਂ ਬਚਿਆ। ਸੋ ਤੁਸੀਂ ਦੇਖ ਹੀ ਸਕਦੇ ਹੋ ਕਿ ਕਿਵੇਂ ਚਾਰੇ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ।
ਮੌਸਮ ਵਿਭਾਗ ਵੱਲੋਂ ਵੀ ਅਲਰਟ ਜਾਰੀ ਕਰ ਦਿੱਤਾ ਗਿਆ ਹੈ ਕਿ ਬਾਰਿਸ਼ ਜਿਹੜੀ ਹੈ ਬਹੁਤ ਹੀ ਜ਼ਿਆਦਾ ਹੋ ਸਕਦੀ ਹੈ।